ਥਾਣਾ ਆਦਮਪੁਰ ਦੇ ਬਾਹਰ ਅਸੀਂ ਖੜੇ ਆ, ਜਿੱਥੇ ਕਿ ਸੁਸ਼ੀਲ ਕੁਮਾਰ rinku ਹੋਰਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿੱਤਾ ਗਿਆ ਔਰ ਭਾਜਪਾ ਦੀਆਂ ਕੋਈ ਸਕੀਮਾਂ ਕਰਕੇ ਜਿਹੜਾ ਇਹਨਾਂ ਵੱਲੋਂ ਕੈਂਪ ਲਗਾਇਆ ਗਿਆ ਸੀਗਾ ਪਿੰਡਾਂ ਦੇ ਵਿੱਚ, ਉੱਥੇ ਹੀ ਹੁਣ ਇੱਥੇ ਸੜਕ ਦੇ ਉੱਪਰ ਸਾਰੇ ਹੀ ਜਿਹੜੇ ਪ੍ਰਦਰਸ਼ਨ ਕਰ ਰਹੇ ਆ। ਸਰਬਜੀਤ ਸਿੰਘ ਮੱਕੜ ਖੜੇ ਨੇ ਮੌਕੇ ਤੇ, ਹੋਰ ਵੀ ਭਾਜਪਾ ਆਗੂ ਜਿਹੜੇ ਖੜੇ ਹੋਏ ਆ ਔਰ ਉਹਨਾਂ ਵੱਲੋਂ ਜਿਹੜਾ ਧਰਨਾ ਦਿੱਤਾ ਜਾ ਰਿਹਾ। ਸੋ ਦੱਸ ਦਈਏ ਕਿ ਜਿਹੜਾ ਧਰਨਾ ਆਦਮਪੁਰ ਥਾਣੇ ਦੇ ਬਾਹਰ ਆ ਤੇ ਸੁਸ਼ੀਲ ਕੁਮਾਰ rinku ਅੰਦਰ ਨੇ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਸੀ ਔਰ ਕੇਡੀ ਭੰਡਾਰੀ ਹੋਰਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਔਰ ਇੱਥੇ ਲਿਆਂਦਾ ਗਿਆ ਸੁਸ਼ੀਲ ਕੁਮਾਰ rinku ਨੂੰ ਤੇ ਜਿੰਨੇ ਵੀ ਉਹਨਾਂ ਦੇ ਸਮਰਥਕ ਨੇ, ਸਾਥੀ ਨੇ, ਉਹਨਾਂ ਨੂੰ ਅੰਦਰ ਇਸ ਵੇਲੇ ਹਿਰਾਸਤ ਦੇ ਵਿੱਚ ਲਿੱਤਾ ਗਿਆ।
ਜਿਹੜੇ ਲੋਕਾਂ ਦੇ ਲਈ ਬਹੁਤ ਸਾਰੀਆਂ ਯੋਜਨਾਵਾਂ ਸਮਰਪਿਤ ਕੀਤੀਆਂ, ਉਹਨਾਂ ਯੋਜਨਾਵਾਂ ਤੋਂ ਪੰਜਾਬ ਵਾਂਝਾ ਨਾ ਰਹਿ ਜਾਵੇ ਤੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਉਹਨਾਂ ਯੋਜਨਾਵਾਂ ਨਾਲ ਜੋੜ ਰਹੇ ਆ ਔਰ ਉਹ ਕ੍ਰਮ ਪਿਛਲੇ 3-4 ਮਹੀਨੇ ਤੋਂ ਚੱਲ ਰਿਹਾ। ਮਗਰ ਇਹ ਗੱਲ ਪੰਜਾਬ ਦੇ ਸਰਕਾਰ ਦੇ ਗਲੇ ਦੀ ਹੱਡੀ ਬਣ ਗਈ ਔਰ ਉਹਨਾਂ ਨੂੰ ਇਹ ਗੱਲ ਪਚੀ ਨਹੀਂ। ਉਹਨਾਂ ਨੇ ਲੋਕਤੰਤਰਿਕ ਢੰਗ ਦੇ ਨਾਲ, ਤਾਨੇਸ਼ਾਹੀ ਰਵੱਈਏ ਦੇ ਨਾਲ ਅੱਜ ਪੰਜਾਬ 'ਚ ਜਿੰਨੇ ਵੀ ਕੈਂਪ ਚੱਲ ਰਹੇ ਸੀਗੇ, ਸਾਰੇ ਕੈਂਪ ਬੰਦ ਕਰਵਾ ਦਿੱਤੇ, ਕਿਉਂਕਿ ਆਪ ਤਾਂ ਬਦਲਾਅ ਵਾਲੀ ਸਰਕਾਰ ਕਹਿੰਦੀ ਸੀਗੀ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ। ਭੈਣਾਂ ਅੱਜ ਵੀ 1000 ਰੁਪਈਆ ਮੰਗਦੀਆਂ, ਕਿੱਥੇ ਹੈਗਾ? ਸੋ ਪੰਜਾਬ ਦਾ ਲਾਅ ਐਂਡ ਆਰਡਰ, ਪੰਜਾਬ 'ਚ ਐਜੂਕੇਸ਼ਨ, ਪੰਜਾਬ 'ਚ ਨਸ਼ਾ।
ਉਹਨੇ ਅੱਜ ਤੱਕ ਪੈਨਸ਼ਨ ਦਿੱਤੀ ਸਾਨੂੰ ਬੀਬੀਆਂ ਨੂੰ?
ਬਿਲਕੁਲ ਕੀਤਾ ਗਿਆ।
1000 ਰੁਪਏ ਦਾ ਵਾਅਦਾ ਕਰਕੇ ਦਿੱਤਾ, ਐਤਕੀ ਨਹੀਂ
ਕੀ ਗੱਲਬਾਤ ਹੋਈ ਅੰਦਰ?
ਪ੍ਰਸ਼ਾਸਨ ਹੱਲੇ ਕੋਈ ਵੀ ਗੱਲ ਸਾਨੂੰ ਨਹੀਂ ਦੱਸਦਾ ਪਿਆ।
ਜਿੱਤਦਾ ਹੋਊਗਾ, ਇਹ ਮੇਰਾ ਵਾਅਦਾ ਹੈ।
ਆ ਹੁਣ ਮਾਤਾ ਸਾਡੀ ਇੱਥੇ ਇੱਕ ਆਮ ਆਮ ਪੰਜਾਬ ਦੀ ਆਵਾਜ਼ ਸੀਗੀ ਜਿਹੜੀ ਇੱਥੋਂ ਲੰਘ ਰਹੀ ਸੀ, ਜਿਨ੍ਹਾਂ ਨੇ ਗੱਲ ਕਹੀ ਹੈ। ਪੂਰਾ ਪੰਜਾਬ ਦੁਖੀ ਹੈ। ਸਦਾ ਨਾ ਬਾਗੀ ਕੋਇਲ ਬੋਲੇ, ਸਦਾ ਨਾ ਰਹਿਣ ਬਹਾਰਾਂ। ਇਹ ਸਮੇਂ ਬਦਲਣ ਵਾਲਾ ਹੈ। ਹੋਰ 1.5 ਸਾਲ ਦੇ ਵਿੱਚ ਸਰਕਾਰ ਇੱਥੇ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਬਣਨ ਵਾਲੀ ਹੈ ਔਰ ਮੋਦੀ ਦੇ ਨੇਤਰਤਵ ਦੇ ਵਿੱਚ ਅੱਗੇ ਅਸੀਂ ਵੱਧ ਰਹੇ ਹਾਂ। ਇਹ ਚੀਜ਼ ਇਹਨਾਂ ਕੋਲ ਡਾਈਜੈਸਟ।